Hello and welcome guys, ਮੈਂ ਸਰ ਘੈਂਟ ਹੋ ਤਾਂ ਪੂਰਾ ਘੈਂਟ। ਫਾਈਨਲੀ ਗਾਇਸ, ਦੋ ਤਿੰਨ ਵੀਡੀਓ ਹੋ ਗਈਆਂ, ਮੈਂ ਆਪਣੇ ਚੋਬਰ ਨੂੰ ਨਹੀਂ ਦਿਖਾਇਆ। ਦੇਖੋ ਖੜਾ ਆਪਣਾ ਚੋਬਰ, ਹੈ ਨਾ, ਅੰਦਰ ਖੜਾ। ਦੇਖੋ, ਡੋਰੀਆਂ ਤਾਂ ਚੱਕ ਰੱਖੀਆਂ ਸੀ, ਮੀਂਹ ਆਵੇ ਤਾਂ ਥੱਲੇ ਲਿਬੜਨ ਨਾ, ਧੋ ਕੇ ਖੜਾਇਆ ਸੀ। ਪਰ ਰੇਤਾ ਦੇਖੋ ਹਨਾ ਕਿੰਨਾ। ਬਸ ਹੁਣ ਇਸ 'ਚ ਆਪਾਂ ਡੀਜ਼ਲ ਤਾਂ ਲੈ ਕੇ ਨਹੀਂ, ਡੀਜ਼ਲ ਤਾਂ ਆਪਾਂ ਉਹ ਦੂਜੀ ਮੈਜਿਕ 'ਚ ਲੈ ਕੇ ਆਉਣੇ, ਤੁਹਾਨੂੰ ਦਿਖਾਵਾਂਗੇ ਇੱਕ ਮਿੰਟ, ਉਸ 'ਚ ਵੀ ਜੁਗਾੜ ਕਰਾ ਰੱਖਿਆ। ਤੇ ਇਹ ਬਸ ਹੋ ਜਾਣਾ ਫ੍ਰੀ ਆਪਣਾ, ਠੀਕ ਆ। ਤੇ ਆਹ ਰੱਸੀ ਰੁੱਸੀ ਕੱਸ ਦਾਂਗੇ ਆਪਾਂ, ਜਾਂ ਖੋਲ੍ਹ ਕੇ ਇਹਨੂੰ ਇੱਥੇ ਪੌੜੀ 'ਤੇ ਟੰਗ ਦਾਂਗੇ, ਜਿਵੇਂ ਇੱਕ ਉਹ ਟੰਗ ਰੱਖੀ ਹੈ ਤੇ ਇੱਕ ਉੱਧਰ ਲਾ ਵੀ ਰੱਖੀ ਹੈ। ਇੱਧਰ ਆ ਗਿਆ ਕੈਮਰਾਮੈਨ, ਮਤਲਬ ਸਤਪਾਲ, ਇਹਦਾ ਵੀ ਚੈਨਲ ਆ, ਤੁਸੀਂ ਜਾ ਕੇ, ਕੀ ਚੈਨਲ ਦਾ ਨਾਮ ਆ?
ਸਤਪਾਲ ਟੋਚਨ ਕਿੰਗ।
ਹਾਂ, ਜਾ ਕੇ ਸਬਸਕ੍ਰਾਈਬ ਕਰ ਲਿਓ ਮੇਰੇ ਵੀਰੋ, ਸਤਪਾਲ ਟੋਚਨ ਕਿੰਗ, ਠੀਕ ਆ। ਤੇ ਇਸ 'ਚ ਹੁਣ ਆਪਾਂ ਡੀਜ਼ਲ ਨਾਲੋਂ ਕਹਿੰਦੇ ਜਮਾਂ ਫ੍ਰੀ ਹੋ ਗਿਆ, ਠੀਕ ਆ ਮੇਰੇ ਵੀਰੋ। ਤੜਕੇ ਨੂੰ ਜਾਂ ਪਰਸੋਂ ਸਾਫ਼ ਕਰਾਂਗੇ, ਬਸ 10 ਕੁ ਮਿੰਟ ਨੂੰ ਸਟਾਰਟ ਕਰ ਦਿਆ ਕਰਾਂਗੇ ਮੈਂ, ਹਨਾ, ਠੀਕ ਆ। ਬਾਕੀ ਰੱਸਾ ਉਵੇਂ ਸਾਫ਼ ਸਫਾਈ ਕਰ ਦਿਆ ਕਰਾਂਗੇ। ਇਹਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ, ਠੀਕ ਆ। ਫਿਰ ਮਿਲਦੇ ਹਾਂ ਵੀਰੋ। ਮੇਰੇ ਵੀਰੋ, ਆਹ ਗੱਡੀ 'ਚ ਆਪਾਂ ਹੁਣ ਡੀਜ਼ਲ ਲਿਆਉਣ ਲੱਗ ਗਏ। ਵੇਖੋ ਪਿੱਛੇ ਅੱਜ ਸੱਬਲ ਲਵਾਈ ਹੈ। ਤੇ ਦੇਖੋ, ਇੱਥੇ ਕਰ ਲਈ ਸੀ ਓਏ। ਆਹ ਡੀਜ਼ਲ ਥੋੜ੍ਹਾ ਜਿਹਾ ਰਹਿ ਗਿਆ ਜਰਾ। ਇੱਥੇ ਕਰਲੀ ਲੱਗੀ ਯਾਰ ਮੈਨੂੰ ਸਾਲਾ, ਇੱਥੋਂ ਗਈ ਹੈ ਤਾਂ। ਤੇ ਵੇਖੋ, ਇੱਥੇ ਸੀਟਾਂ ਸੂਟਾਂ ਸੀ ਸਾਰੀਆਂ ਚੱਕ ਕੇ ਉੱਥੇ ਉੱਥੇ ਰੱਖਤੀਆਂ, ਇਕੱਠੀਆਂ ਕਰਤੀਆਂ ਇੱਕ ਤਾਂ। ਇੱਥੇ ਬਣਾਤਾ ਜੀ ਡੀਜ਼ਲ ਵਾਲਾ ਸਿਸਟਮ, ਦੇਖੋ ਵਧੀਆ। ਇੱਥੇ ਯਾਰ ਮੈਨੂੰ ਕਰਲੀ ਲੱਗੀ ਕਿ ਨਹੀਂ ਉਹੀ ਲੱਗੀ ਸਾਲਾ। ਚੱਲ ਯਾਰ, ਕਿਹੜਾ ਕਿਤੇ ਲੈ ਕੇ ਜਾਣੀ ਆ ਅੱਜ। ਆ ਨਟ ਖੁੱਲ ਗਏ ਓਏ ਤੁਹਾਡੀ ਭਾਂ, ਆ ਢਿੱਲਾ ਹੋ ਗਿਆ ਨਟ ਨੂਟ। ਚਲੋ ਕੋਈ ਨਹੀਂ, ਵੈਲਡਿੰਗ ਕਰਾ ਲਾਂਗੇ। ਬਸ ਇਸ 'ਚ ਡੀਜ਼ਲ ਲਿਆਉਣ ਲੱਗ ਗਏ ਹੁਣ ਆਪਾਂ। ਦੇਖੋ ਅੰਦਰ, ਹਨਾ। ਤੇ ਚਲੋ ਹੁਣ ਉਧਰ ਲੈ ਕੇ ਚੱਲਦੇ ਹਾਂ, ਦੇਖਦੇ ਹਾਂ ਖੜਕਦੀ ਨਹੀਂ। ਠੀਕ ਹੈ ਮੇਰੇ ਵੀਰੋ, ਤੜਕੇ ਮਿਲਦਾ ਤੁਹਾਨੂੰ। ਮੇਰੇ ਵੀਰੋ, ਕੂਲਰ ਲਾ ਲਿਆ, ਗਰਮੀ ਬਹੁਤ ਆ। ਤੇ ਆ ਪਿਕਅਪ ਆ ਗਈ, ਤੁਸੀਂ ਦੇਖੋ। ਤੇ ਹਨਾ, ਸੌਰੀ, ਮੈਂ ਹਥਿਆਰ ਵੀਡੀਓ 'ਚ ਨਹੀਂ ਦਿਖਾ ਸਕਦਾ, ਵੀਡੀਓ 'ਚ ਹਥਿਆਰ ਨਹੀਂ ਦਿਖਾ ਸਕਦਾ, ਅਲਾਓ ਨਹੀਂ ਹੈਗਾ। ਚਲੋ ਕੋਈ ਨਹੀਂ। ਤੇ ਆਹ ਪਏ ਆਪਣੇ ਫੋਨ ਫਾਨ ਵਗੈਰਾ, ਠੀਕ ਹੈ ਮੇਰੇ ਵੀਰ। ਤੇ ਟਾਈਮ ਹੋਇਆ ਹਜੇ 7:36, ਤਰੀਕ ਹੈਗੀ 21 ਜੂਨ 2025, ਠੀਕ ਹੈ ਮੇਰੇ ਵੀਰ। ਤੇ ਆਹ ਵੀਡੀਓ ਆਊਗੀ ਆਪਣੀ 22 ਜੂਨ 2025, ਯਾਨੀ ਕਿ ਕੱਲ੍ਹ, ਠੀਕ ਆ। ਤੇ ਬਾਕੀ ਆਪਣਾ ਚੋਬਰ ਓਕੇ ਦੀ ਰਿਪੋਰਟ ਆ, ਉਧਰ ਅੰਦਰ ਖੜਾ, ਉਸ 'ਚ ਕੋਈ ਐਵੇਂ ਖਰਾਬੀ ਨਹੀਂ ਆਈ ਵੀ ਤਾਂ ਕਰਕੇ ਅਸੀਂ ਉਸ 'ਚ ਡੀਜ਼ਲ ਲਿਆਉਣ ਲੱਗ ਗਏ। ਉਸ 'ਚ ਥੋੜ੍ਹਾ ਜਿਹਾ ਰੀਜਨ ਹੈ, ਹਨਾ, ਤਾਂ ਦੱਸ ਨਹੀਂ ਸਕਦੇ, ਕੋਈ ਗੱਲ ਨਹੀਂ। ਤੇ ਬਾਕੀ ਉਵੇਂ ਦੀ ਓਕੇ ਦੀ ਰਿਪੋਰਟ ਆ। ਆਪਾਂ ਕਿਤੇ ਵੀ ਜਾਣਾ ਹੋਵੇ ਕਰੇ ਉਹਨੂੰ ਹੀ ਲੈ ਕੇ ਜਾਵਾਂਗੇ ਕਰਾਂਗੇ, ਤੁਹਾਨੂੰ ਦਿਖਾਵਾਂ ਕਰਾਂਗੇ, ਵੀਡੀਓ ਬਣਾਵਾਂ ਕਰਾਂਗੇ, ਠੀਕ ਹੈ ਮੇਰੇ ਵੀਰੋ। ਤੇ ਆਹ ਪਿਕਅਪ ਆਈ ਆ, ਹਨਾ, ਤੇ ਆਹ ਪਿਕਅਪ ਆਈ ਆ। ਹੁਣ ਜਦੋਂ ਵੀ ਆਪਾਂ ਕਿਤੇ ਜਾਣਾ ਹੋਵੇ ਕਰੋ, ਚੋਬਰ ਨੂੰ ਹੀ ਲੈ ਕੇ ਜਾਵਾਂ ਕਰਾਂਗੇ, ਤੁਹਾਨੂੰ ਦਿਖਾਵਾਂ ਕਰਾਂਗੇ, ਠੀਕ ਹੈ ਮੇਰੇ ਵੀਰੋ। ਉਵੇਂ ਦੀ ਕੋਈ ਖਰਾਬੀ ਨਹੀਂ ਉਸ 'ਚ, ਕੋਈ ਅੰਦਰ ਖੜਾ ਰੱਖਿਆ। ਤੜਕੇ ਆਪਾਂ ਸਟਾਰਟ ਵੀ ਕਰਾਂਗੇ 10 ਕੁ ਮਿੰਟ ਤੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਮੇਰੇ ਵੀਰੋ। ਤੇ ਬਾਕੀ ਓਕੇ ਦੀ ਰਿਪੋਰਟ। ਆਪਣਾ ਬਾਈ ਇੱਥੇ ਖੜਾ ਅੰਦਰ ਤੇ ਚੋਬਰ ਆਪਣਾ ਅੰਦਰ ਖੜਾ, ਓਕੇ ਦੀ ਰਿਪੋਰਟ ਆ ਮੇਰੇ ਵੀਰੋ। ਸਾਰੀਆਂ ਲਾਈਟਾਂ ਜਗਦੀਆਂ, ਬਸ ਉਹਦੇ ਸਵਿੱਚਾਂ ਹਜੇ ਤੱਕ ਨਹੀਂ ਲਿਆਂਦੀਆਂ ਗਈਆਂ, ਕੋਈ ਗੰਗਾ ਨਗਰ ਗਿਆ ਨਹੀਂ ਮਤਲਬ, ਹਨਾ, ਤਾਂ ਉੱਥੋਂ ਉੱਥੇ ਹੀ ਆਉਣਗੀਆਂ ਸਵਿੱਚਾਂ, ਤਾਂ ਫਿਰ ਉੱਥੇ ਹੀ ਆਉਣਗੀਆਂ, ਤਾਂ ਕਰਕੇ ਹਜੇ ਤੱਕ ਕੋਈ ਗੰਗਾ ਨਗਰ ਗਿਆ ਨਹੀਂ, ਤਾਂ ਕਰਕੇ ਚਲੋ ਕੋਈ ਨਹੀਂ। ਤੇ ਬਾਕੀ ਠੀਕ ਆ ਮਿੱਤਰੋ, ਤੜਕੇ ਮਿਲਦੇ ਹਾਂ ਤੁਹਾਨੂੰ ਸੂਰਜ ਇੱਧਰੋਂ ਜਦੋਂ ਚੜੂਗਾ। ਹੁਣ ਤਾਂ ਇੱਧਰ ਛਿਪਿਆ, ਠੀਕ ਹੈ ਮੇਰੇ ਵੀਰੋ। ਤੇ ਕੂਲਰ ਦੀ ਹਵਾ ਦੇਖੋ। ਤੇ ਤੜਕੇ ਕਰਾਂਗੇ ਸਟਾਰਟ ਆਪਾਂ ਚੋਬਰ ਨੂੰ, ਠੀਕ ਹੈ ਮੇਰੇ ਵੀਰੋ। ਤੁਹਾਨੂੰ ਲਾਈਟਾਂ ਲੂਟਾਂ ਸਾਰਾ ਕੁਝ ਜਗਦੀਆਂ ਹੀ ਆ, ਦਿਖਾ ਦਾਂਗੇ, ਠੀਕ ਹੈ ਮੇਰੇ ਵੀਰੋ। ਹਾਂਜੀ ਵੀਰ, ਦਿਨ ਮਤਲਬ ਦੁਪਹਿਰ ਹੋ ਗਿਆ, ਹਨਾ। ਤੇ ਦੇਖੋ ਇੱਕ ਵਾਰੀ ਮੌਸਮ, ਜੇ ਬੱਦਲ ਆ, ਜੇ ਬੱਦਲ ਨਾ ਹੁੰਦੇ ਨਾ, ਫਿਰ ਧੁੱਪ ਫੁੱਲ ਨਿਕਲਦੀ ਹੋਣੀ ਸੀ। ਦੇਖੋ ਧੁੱਪ ਵੀ ਮਾੜੀ ਮਾੜੀ ਜਿਹੀ ਦੇਖੋ, ਵਧੀਆ। ਇੱਕ ਤਾਂ ਲਾਈਟ ਹੈ ਨਹੀਂ ਇੱਥੋਂ, ਤਾਰਾਂ ਮੱਚ ਗਈਆਂ, ਵੇਖੋ ਠੀਕ ਕਰੀ ਜਾਂਦੇ ਹਾਂ, ਹਨਾ। ਤੇ ਬੱਦਲ ਆ, ਵਧੀਆ ਮੀਂਹ ਆਏ ਯਾਰ, ਠੰਡਾ ਹੋਏ ਫਿਰ ਆਹ ਪੂਰਾ ਜਿਹੜਾ ਤੁਹਾਨੂੰ ਦਿਸਦਾ ਪਿਆ ਨਾ ਵਿਊ ਆ, ਸਾਰਾ ਬਦਲ ਜੂਗਾ, ਹਨਾ, ਮੀਂਹ ਆ ਗਿਆ ਤਾਂ ਇੱਕ ਵਾਰੀ। ਪਰ ਮੀਂਹ ਆਵੇ ਤਾਂ ਸਹੀ, ਫੁੱਲ ਗਰਮੀ ਹੈ ਨਾ। ਤਾਂ ਇੱਕ ਵਾਰੀ ਮੇਰੇ ਵੀਰੋ ਚੈੱਕ ਕਰੋ ਹਨਾ, ਤੇ ਕਰੋ ਗਰਮੀ, ਲਾਈਟ ਵੀ ਹੈ ਨਹੀਂ। ਇੱਕ ਪਾਣੀ ਵੀ ਤੱਤਾ ਹੁੰਦਾ ਤਾਂ ਟੂਟੀ। ਤੇ ਬਾਕੀ ਠੀਕ ਆ ਮਿੱਤਰੋ, ਅੱਜ ਵੀਡੀਓ ਇੱਥੇ ਐਂਡ ਕਰਦੇ ਹਾਂ। ਅੱਜ ਮੇਰੇ ਕੋਲ ਆਥਣ ਵਾਸਤੇ ਵੀਡੀਓ ਹੈ ਨਹੀਂ, ਤੇ ਅੱਜ ਆਥਣ ਵਾਸਤੇ ਮੇਰੇ ਕੋਲ ਵੀਡੀਓ ਹੈ ਨਹੀਂ, ਤਾਂ ਕਰਕੇ ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ ਤੇ ਨਾਲ ਅੱਗੇ ਵਲੌਗ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ। ਤੇ ਬਾਕੀ ਠੀਕ ਹੈ ਮਿੱਤਰੋ, ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ। ਬਾਏ ਮਿੱਤਰੋ, ਮਿਲਦੇ ਹਾਂ ਨੈਕਸਟ ਵੀਡੀਓ।